ਪੰਜਾਬੀ ਸਿੰਗਰ ਗੈਰੀ ਸੰਧੂ ਦੇ ਵੱਲੋਂ ਆਪਣੇ ਸਾਥੀਆਂ ਨੂੰ ਪਹੁੰਚ ਕੇ ਡੇਰਾ ਬਾਬਾ ਨਾਨਕ ਦੇ ਉਹਨਾਂ ਲੋਕਾਂ ਨੂੰ 10 ਮੱਜਾਂ ਦਿੱਤੀਆਂ ਗਈਆਂ ਨੇ ਜਿਨ੍ਹਾਂ ਦੀਆਂ ਮੱਜਾਂ گاਵਾ ਹੜ ਦੇ ਵਿੱਚ ਰੁੜ ਗਈਆਂ ਸਨ ਇਸ ਮੌਕੇ ਗੱਲਬਾਤ ਦੇ ਦੌਰਾਨ ਗੈਰੀ ਸੰਧੂ ਦੇ ਸਾਥੀਆਂ ਨੇ ਕਿਹਾ ਕਿ ਗੈਰੀ ਸੰਧੂ ਸਾਡੇ ਪਿੰਡ ਦਾ ਹੈ ਤੇ ਸਾਡਾ ਆਪਣਾ ਹੈ ਤੇ ਉਸਨੇ ਸਾਡੀ ਪੂਰੇ ਪੰਜਾਬ ਦੇ ਵਿੱਚ ਡਿਊਟੀ ਲਗਾਈ ਹੋਈ ਹੈ ਜਿੱਥੇ ਜਿਹੜੀ ਸੇਵਾ ਪਹੁੰਚਣੀ ਹੈ ਉਹ ਪਹੁੰਚਾਓ ਤੇ ਸਾਨੂੰ ਪਤਾ ਲੱਗਾ ਕਿ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਕਈਆਂ ਦੇ ਜਾਨਵਰ ਰੁੜਗੇ ਸਨ ਤੇ ਅੱਜ ਅਸੀਂ 10 ਮੱਜਾਂ ਸੱਜਰੀਆਂ ਸੂਈਆਂ ਹੋਈਆਂ ਦੇ ਨਾਏ ਹਾਂ ਜਿਨ੍ਹਾਂ ਨੇ ਆਪਣੇ ਜਾਨਵਰ ਹੜਾਂ ਦੇ ਵਿੱਚ ਗਵਾਏ ਹੋਏ ਨੇ ਤਾਂ ਉਹਨਾਂ ਨੇ ਗੈਰੀ ਸੰਧੂ ਦਾ ਤਨਵਾਦ ਵੀ ਕੀਤਾ ਅੱਜ ਆਪਾਂ ਇੱਥੇ ਬੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਜੀ ਤੇ ਜਿੱਥੇ ਹੜਾਂ ਦਾ ਪ੍ਰਕੋਪ ਜਿੰਨਾ ਆਪਾਂ ਕਹਿ ਸਕਦੇ ਆਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸਵਾਵਾ ਚੱਲ ਰਹੀਆਂ ਇਸ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਜਣਾਂ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਪਰ ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਖੇਡ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਇੱਕ ਸਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਨੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਏ ਜਾਂ ਹੜ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੋਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਹਾਂ ਮੱਝਾਂ ਦੀ ਤੇ ਉਹ ਇੱਥੇ ਪਹੁੰਚੀਆਂ ਸਰ ਇਹਦੀ ਚੋਣ ਕੀਤਾ ਕੀਤਾ ਗਈ ਵੀ ਕਿੰਨੇ ਕਿੰਨੇ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪਲਵਾਨ ਹੋਣੀਆਂ ਹੈਪੀ ਹੋਣੀਆਂ ਗੱਜਣ ਹੋਣੀਆਂ ਸਾਰੇ ਤੇ ਸੱਜਣ ਭਾਈ ਹੋਣੀਆਂ ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇ ਲੱਗ ਗਿਆ ਸੀਗੇ ਤੁਸੀਂ ਲੋਕਲ ਨੇ ਤੁਹਾਨੂੰ ਜ਼ਿਆਦਾ ਪਤਾ ਏ ਦੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੇ ਉੱਥੇ ਜਿਹੜਾ ਗਾਂਵ ਵੱਧੇ ਬੈਨੇ ਹੈ ਜੀ ਹਰ ਰੋਜ਼ਗਾਰ ਚੱਲਦਾ ਮੱਝਾ ਗਾਂਵਾਂ ਹਾਂਜੀ ਰੋਜ਼ਗਾਰ ਤੋਂ ਨੇ ਆਪਾਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦੇ ਪ੍ਰਭਾਵਤ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਰੀ ਵਾਲੇ ਆ ਕੋਈ ਖੇਤਰਿਆ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਆ ਜੀ ਕਿੰਨਾ ਨੁਕਸਾਨ ਹੋ ਗਿਆ ਸਾਰੇ ਪੰਜਾਬੀ ਪੰਜਾਬੀਆਂ ਦੇ ਕਬੱਟੇ ਖੜੇ ਹਾਂ ਜੀ ਸੇਹੀ ਜਨਵਾਰ ਸੇਹੀ ਸੇਹੀ ਮਰ ਗਏ ਆਪਣੇ ਰਾਤ ਆਪ ਖਲਣਾ ਲਾਇਆ ਤੇ ਉਹੇ ਨਹੀਂ ਗਏ ਸੁੱਤੇ ਮੱਦੇ ਮਰ ਗਏ ਮਾਲਕ ਨੂੰ ਨਹੀਂ ਤੇ ਕੁਨੀ ਸਾਰੀ ਵੇਲੀ ਹੋ ਗਈ ਤੇ ਬਹੁਤ ਨਕਸ ਚਿਹਰੇ ਗਏ ਜਦੋਂ ਤੇ ਚੌਥੇ ਦਿਨ ਪਾਣੀ ਲਖਾ ਤੇ ਦੇਖਿਆ ਆਪਣੇ ਨੂੰ ਤੇ ਅੱਖਾਂ ਵਿੱਚ ਚਲਚਾਰਾ ਵੱਢ ਕੇ ਪਾ ਕੇ ਉਹਨਾਂ ਦੇ ਅਗਲੇ ਪਨੇ ਖਤਮ ਹੋ ਗਿਆ ਕੰਮ ਸਾਰਾ ਫਰੁੜਗੀਆਂ ਫਰੁੜਗੀਆਂ ਮਰ ਗਏ ਸਾਰੇ ਗੁਰਮਤ ਸਾਰੇ ਸਾਰੇ ਅੱਜ ਦੇਨ ਆਇਆ ਕੀ ਖਣਾ ਚਾਹੁੰਦੇ ਤੁਸੀਂ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾਮੋਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਜਨ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦੇ ਤੇ ਅੱਜ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋਲ ਕਿੰਨੀ ਨਾਵਾ ਜੀ ਸਾਡੇ ਕੋਲ ਮੱਝਾਂ ਹੈ ਜ ਕਿ ਮੱਝਾਂ ਗੁਰਦਾਸਪੁਰ ਤੋਂ ਲਾਪ੍ਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ